ਅੱਜ ਅਸੀਂ ਬਣਾਵਾਂਗੇ ਮਿਕਸ ਨਮਕੀਨ। ਇਹ ਮਿਕਸ ਨਮਕੀਨ 10 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਨਰਾਤੇ ਚੱਲ ਰਹੇ ਆ, ਕੁਝ ਲੋਕ ਨਰਾਤਿਆਂ ਦੇ ਜਿਹੜੇ ਵਰਤ ਹੈ ਉਹ ਰੱਖਦੇ ਆ। ਇਹ ਨਮਕੀਨ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਜਿਹੜੇ ਨਹੀਂ ਵੀ ਰੱਖਦੇ, ਉਹ ਵੀ ਇਹ ਨਮਕੀਨ ਖਾ ਸਕਦੇ ਆ। ਸਨੈਕ ਦੇ ਰੂਪ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਤੇ ਮੈਂ ਕਿੱਦਾਂ ਬਣਾਈ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਜਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜਰੂਰ ਕਲਿੱਕ ਕਰਿਓ, ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਿਰ ਦੇਖਦੇ ਹਾਂ ਨਮਕੀਨ ਕਿੱਦਾਂ ਬਣਾਉਣੀ ਹੈ। ਇਹ ਬਣਾਉਣ ਦੇ ਲਈ ਦੋ ਮੈਂ ਕੱਚੇ ਆਲੂ ਲਏ ਆ। ਇਹਨਾਂ ਨੂੰ ਮੈਂ ਛਿੱਲ ਕੇ ਪਾਣੀ ਵਿੱਚ ਪਾ ਲਿਆ ਤਾਂ ਕਿ ਇਹ ਕਾਲੇ ਨਾ ਹੋਣ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਨਾ ਹੈ। ਕੱਦੂਕਸ ਜਿਹੜਾ ਮੋਟੇ ਵਾਲੇ ਕੱਦੂਕਸ ਦੇ ਨਾਲ ਮੈਂ ਕਰ ਰਹੀ ਹਾਂ, ਬਰੀਕ ਵਾਲੇ ਨਾਲ ਬਿਲਕੁਲ ਨਹੀਂ ਕਰਨਾ, ਕਿਉਂਕਿ ਬਰੀਕ ਵਾਲੇ ਕੱਦੂਕਸ ਦੇ ਨਾਲ ਜਦੋਂ ਆਪਾਂ ਇਹਨੂੰ ਕੱਦੂਕਸ ਕਰਾਂਗੇ ਤੇ ਫਿਰ ਲੱਛੇ ਜਿਹੜੇ ਬਹੁਤ ਪਤਲੇ ਪਤਲੇ ਬਣਨਗੇ, ਤਾਂ ਮਜ਼ਾ ਨਹੀਂ ਆਏਗਾ ਖਾਣ ਦੇ ਵਿੱਚ ਤੇ ਨਾ ਹੀ ਦੇਖਣ ਦੇ ਵਿੱਚ ਵਧੀਆ ਲੱਗਣਗੇ। ਇਸ ਕਾਰਨ ਮੋਟੇ ਵਾਲੇ ਕੱਦੂਕਸ ਦੇ ਨਾਲ ਇਹਨੂੰ ਆਪਾਂ ਕੱਦੂਕਸ ਕਰ ਲੈਣਾ ਔਰ ਪਾਣੀ ਦੇ ਵਿੱਚ ਕੱਦੂਕਸ ਕਰਨਾ ਤਾਂ ਕਿ ਲੱਛੇ ਜਿਹੜੇ ਆ, ਜੇਕਰ ਆਪਾਂ ਬਾਹਰ ਕੱਦੂਕਸ ਕਰਾਂਗੇ ਤੇ ਕਾਲੇ ਹੋ ਜਾਣਗੇ। ਤਾਂ ਹੁਣ ਇਹਨੂੰ ਆਪਾਂ ਦੋ ਤਿੰਨ ਵਾਰ ਚੰਗੀ ਤਰ੍ਹਾਂ ਦੇ ਨਾਲ ਧੋ ਲੈਣਾ। ਲੱਛੇ ਦੇਖੋ ਕਿੰਨੇ ਵਧੀਆ ਆਏ ਆ ਮੋਟੇ ਮੋਟੇ, ਬਸ ਇਦਾਂ ਦੇ ਲੱਛੇ ਸਾਨੂੰ ਚਾਹੀਦੇ ਆ। ਦੋ ਤਿੰਨ ਵਾਰ ਇਹਨੂੰ ਧੋਣ ਤੋਂ ਬਾਅਦ ਮੈਂ ਸਲੈਬ ਦੇ ਉੱਤੇ ਇੱਕ ਕੱਪੜਾ ਵਿਛਾਇਆ ਤੇ ਹੁਣ ਆਪਾਂ ਜਿਹੜੇ ਲੱਛੇ ਆਲੂਆਂ ਦੇ ਬਣਾ ਕੇ ਰੱਖੇ ਆ, ਇਹਨਾਂ ਨੂੰ ਆਪਾਂ ਇਹਦੇ ਉੱਤੇ ਪਾ ਲੈਣਾ। ਪਾ ਕੇ ਇਹਨੂੰ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਪੂੰਝ ਲੈਣਾ, ਕਿਉਂਕਿ ਇਹ ਕੱਪੜਾ ਜਿਹੜਾ ਮੈਂ ਲਿਆ ਹੈ ਇੱਕਦਮ ਸੁੱਕਾ ਕੱਪੜਾ ਲਿਆ। ਇਹਨੂੰ ਪੂੰਝਣ ਨਾਲ ਕੀ ਹੋਏਗਾ ਕਿ ਆਲੂ ਦੇ ਲੱਛੇ ਜਿਹੜੇ ਆ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹੇਗਾ ਤੇ ਪਾਣੀ ਜੇਕਰ ਹੋਏਗਾ ਤੇ ਫਿਰ ਇਹ ਕ੍ਰਿਸਪੀ ਨਹੀਂ ਬਣਨਗੇ, ਜੇਕਰ ਪਾਣੀ ਨਹੀਂ ਹੋਏਗਾ ਤੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੂੰਝ ਕੇ ਇੱਕ ਸਾਈਡ ਤੇ ਰੱਖ ਲੈਂਦੇ ਹਾਂ। ਗੈਸ ਦੇ ਉੱਤੇ ਕੜਾਹੀ ਰੱਖੀ, ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ। ਘਿਓ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਣਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਖਾਣੇ। ਮੈਂ ਤੁਹਾਨੂੰ ਪਹਿਲੇ ਹੀ ਇਸ ਵੀਡੀਓ ਦੇ ਵਿੱਚ ਇਹ ਗੱਲ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਕਿਸੇ ਚੀਜ਼ ਦੀ ਵੀ ਕੁਆਂਟਿਟੀ ਜਿਹੜੀ ਹੈ ਨਾਪ ਤੋਲ ਕੇ ਨਹੀਂ ਲਈ ਹੈ। ਮੈਂ ਅੰਦਾਜ਼ੇ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਪਾਈਆਂ, ਤੁਸੀਂ ਵੀ ਇਸੇ ਹਿਸਾਬ ਨਾਲ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੁਆਂਟਿਟੀ ਦੀ ਕੋਈ ਵੀ ਲਿਮਿਟ ਨਹੀਂ ਹੈ, ਵੱਧ ਘੱਟ ਚੀਜ਼ਾਂ ਹੋ ਸਕਦੀਆਂ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਮਖਾਣੇ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣਾ, ਇੱਕਦਮ ਕ੍ਰਿਸਪੀ ਕਰ ਲੈਣਾ। ਇਹ ਕ੍ਰਿਸਪੀ ਹੋ ਗਏ ਆ, ਕਿੱਦਾਂ ਪਤਾ ਲੱਗੇਗਾ? ਤੁਸੀਂ ਇੱਕ ਮਖਾਣਾ ਲੈਣਾ, ਉਹਨੂੰ ਤੋੜ ਕੇ ਤੁਸੀਂ ਦੇਖ ਲੈਣਾ, ਜੇਕਰ ਮਖਾਣਾ ਭੁਰ ਰਿਹਾ ਤੇ ਮਤਲਬ ਮਖਾਣੇ ਜਿਹੜੇ ਕ੍ਰਿਸਪੀ ਹੋ ਗਏ ਆ। ਮੈਂ ਕਲਿੱਪ ਬਣਾਈ ਸੀਗੀ, ਉਹ ਮੇਰੇ ਕੋਲੋਂ ਡਿਲੀਟ ਹੋ ਗਈ ਕਲਿੱਪ, ਇਸ ਕਾਰਨ ਮੈਂ ਤੁਹਾਨੂੰ ਦੱਸ ਨਹੀਂ ਸਕੀ। ਤੇ ਹੁਣ ਇਹ ਕ੍ਰਿਸਪੀ ਹੋ ਗਏ ਤੇ ਇਹਨਾਂ ਨੂੰ ਮੈਂ ਕੱਢ ਰਹੀ ਹਾਂ ਬਾਹਰ। ਉਸੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਹੋਰ ਘਿਓ, ਇੱਕ ਚਮਚ ਘਿਓ ਆਪਾਂ ਹੋਰ ਪਾਉਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੂੰਗਫਲੀ ਤੇ ਨਾਲ ਇਹਦੇ ਵਿੱਚ ਨਾਰੀਅਲ ਪਾਵਾਂਗੇ ਲੰਬਾ ਲੰਬਾ ਕੱਟਿਆ ਹੋਇਆ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਤੇ ਬਦਾਮ। ਮੈਂ ਤੁਹਾਨੂੰ ਦੱਸ ਰਹੀ ਹਾਂ, ਜਿੱਦਾਂ ਮੈਂ ਹੱਥ ਦੇ ਨਾਲ ਪਾ ਰਹੀ ਹਾਂ, ਕਿਸੇ ਵੀ ਚੀਜ਼ ਦੀ ਕੁਆਂਟਿਟੀ ਜਿਹੜੀ ਮੈਂ ਨਾਪ ਤੋਲ ਕੇ ਨਹੀਂ ਲਈ ਹੈ, ਸਾਰੀਆਂ ਚੀਜ਼ਾਂ ਮੈਂ ਅੰਦਾਜ਼ੇ ਨਾਲ ਇਹਦੇ ਵਿੱਚ ਪਾ ਰਹੀ ਹਾਂ। ਤਾਂ ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਂਦੇ ਹਾਂ। ਇੱਕ ਮਿੰਟ ਲੱਗੇਗਾ ਇਹਨਾਂ ਨੂੰ ਫਰਾਈ ਕਰਨ ਦੇ ਵਿੱਚ। ਗੈਸ ਦੀ ਫਲੇਮ ਜਿਹੜੀ ਹੈ ਲੋ ਹੀ ਰੱਖਣੀ ਹੈ ਪੂਰੇ ਪ੍ਰੋਸੈਸ ਦੇ ਵਿੱਚ, ਨਹੀਂ ਤਾਂ ਫਿਰ ਇਹ ਜਲ ਜਾਣਗੇ, ਖਾਣ ਦੇ ਵਿੱਚ ਮਜ਼ਾ ਨਹੀਂ ਆਏਗਾ ਔਰ ਨਾ ਹੀ ਦੇਖਣ ਦੇ ਵਿੱਚ ਚੰਗੇ ਲੱਗਣਗੇ।
ਚੰਗੀ ਤਰ੍ਹਾਂ ਦੇ ਨਾਲ ਪਹਿਲੇ 1 ਮਿੰਟ ਇਹਨਾਂ ਨੂੰ ਫਰਾਈ ਕਰਾਂਗੇ। 1 ਮਿੰਟ ਹੋ ਗਿਆ ਇਹਨਾਂ ਨੂੰ ਫਰਾਈ ਹੁੰਦੇ ਹੋਏ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਿਸ਼ਮਿਸ਼। ਕਿਸ਼ਮਿਸ਼ ਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ ਘਿਓ ਦੇ ਵਿੱਚ। ਜਦੋਂ ਇਹ ਡਰਾਈ ਫਰੂਟ ਫਰਾਈ ਹੋ ਜਾਣਗੇ, ਇਹਦੇ ਵਿੱਚੋਂ ਤਿੜ ਤਿੜ ਦੀ ਆਵਾਜ਼ ਆਉਣ ਲੱਗ ਜਾਏਗੀ ਔਰ ਕਲਰ ਵੀ ਇਹਨਾਂ ਦਾ ਚੇਂਜ ਹੋ ਜਾਏਗਾ ਤੇ ਪਤਾ ਚੱਲ ਜਾਏਗਾ ਡਰਾਈ ਫਰੂਟ ਫਰਾਈ ਹੋ ਗਏ ਆ। ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਕਿਸ਼ਮਿਸ਼ ਜਿਹੜੀ ਹੈ ਪਾ ਦੇਣੀ ਹੈ। ਬਸ ਹੁਣ ਇਹ ਸਾਰੀਆਂ ਚੀਜ਼ਾਂ ਫਰਾਈ ਹੋ ਗਈਆਂ। ਮੈਂ ਤੁਹਾਨੂੰ ਕਿਸ਼ਮਿਸ਼ ਦਾ ਕਲਰ ਦਿਖਾਨੀ ਹਾਂ, ਚੇਂਜ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਹਾਂ। ਮੈਂ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਜੇਕਰ ਤੁਸੀਂ ਤੇਲ ਖਾਂਦੇ ਹੋ ਤਾਂ ਤੇਲ ਵੀ ਪਾ ਸਕਦੇ ਹੋ। ਹੁਣ ਇਹ ਸਾਰੇ ਡਰਾਈ ਫਰੂਟ ਜਿਹੜੇ ਇਹਨਾਂ ਨੂੰ ਆਪਾਂ ਉਸੇ ਬਾਉਲ ਦੇ ਵਿੱਚ ਕੱਢ ਲੈਣਾ ਜਿਹਦੇ ਵਿੱਚ ਆਪਾਂ ਮਖਾਣੇ ਕੱਢੇ ਸੀ। ਸਾਰੀਆਂ ਚੀਜ਼ਾਂ ਆਪਾਂ ਇੱਕੋ ਜਗ੍ਹਾ ਇਕੱਠੀਆਂ ਕਰ ਲੈਣੀਆਂ। ਡਰਾਈ ਫਰੂਟ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ ਤੇ ਜਿਹੜੇ ਤੁਸੀਂ ਪਾਣਾ ਚਾਹੁੰਦੇ ਹੋ ਪਾ ਸਕਦੇ ਹੋ, ਜਿਹੜੇ ਨਹੀਂ ਪਾਣਾ ਚਾਹੁੰਦੇ ਉਹ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ 2 ਚਮਚ ਆਪਾਂ ਘਿਓ ਜਿਹੜਾ ਹੋਰ ਪਾਣਾ ਹੈ ਕੜਾਹੀ ਦੇ ਵਿੱਚ, ਤੇ ਘਿਓ ਜਿਹੜਾ ਇਹਨੂੰ ਚੰਗੀ ਤਰ੍ਹਾਂ ਹੁਣ ਗਰਮ ਕਰਨਾ ਆਪਾਂ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਗੋਂਦ। ਗੋਂਦ ਕਿਹੜੀ ਲੈਣੀ ਹੈ? ਜਿਹਦੇ ਨਾਲ ਆਪਾਂ ਪੰਜੀਰੀ ਬਣਾਉਂਦੇ ਹਾਂ ਨਾ ਸਰਦੀਆਂ ਦੇ ਵਿੱਚ ਆਪਣੇ ਘਰ ਖਾਣ ਦੇ ਲਈ, ਬਸ ਉਹ ਵਾਲੀ ਗੋਂਦ ਜਿਹੜੀ ਹੈ ਲੈਣੀ ਹੈ। ਇਹ ਕਿਸੇ ਵੀ ਗਰੋਸਰੀ ਸ਼ੋਪ 'ਤੇ ਤੁਹਾਨੂੰ ਆਰਾਮ ਨਾਲ ਮਿਲ ਜੇਗੀ, ਕਰਿਆਨੇ ਦੀ ਦੁਕਾਨ 'ਤੇ। ਤੁਸੀਂ ਕਹਿਣਾ ਪੰਜੀਰੀ ਵਾਲੀ ਗੋਂਦ ਚਾਹੀਦੀ ਹੈ ਤੇ ਉਹ ਦੇ ਦੇਣਗੇ ਤੁਹਾਨੂੰ। ਬਸ ਇਹਨੂੰ ਆਪਾਂ ਫਰਾਈ ਕਰਕੇ ਕੱਢ ਲੈਣਾ ਹੈ। ਤੇ ਇਹ ਜਿਹੜੀ ਗੋਂਦ ਹੈ ਇਹਨੂੰ ਹਾਈ ਫਲੇਮ 'ਤੇ ਫਰਾਈ ਕਰਾਂਗੇ ਤੇ ਇਹਦੇ ਦਾਣੇ ਜਿਹੜੇ ਮੋਟੇ-ਮੋਟੇ ਬਣ ਕੇ ਆਉਣਗੇ, ਇਸ ਕਾਰਨ ਇਹਨੂੰ ਹਾਈ ਫਲੇਮ 'ਤੇ ਫਰਾਈ ਕਰਨਾ ਹੈ। ਮੈਂ ਥੋੜ੍ਹੀ ਥੋੜ੍ਹੀ ਗੋਂਦ ਕਰ ਰਹੀ ਹਾਂ ਫਰਾਈ, 2-3 ਬੈਚ ਦੇ ਵਿੱਚ ਗੋਂਦ ਜਿਹੜੀ ਹੈ ਫਰਾਈ ਕਰਾਂਗੀ। ਜੇਕਰ ਆਪਾਂ ਇੱਕ ਬੈਚ ਦੇ ਵਿੱਚ ਕਾਫੀ ਸਾਰੀ ਗੋਂਦ ਪਾ ਦਿੰਦੇ ਹਾਂ ਤਾਂ ਫਿਰ ਆਪਸ ਦੇ ਵਿੱਚ ਚਿਪਕ ਜਾਂਦੀ ਹੈ। ਜੇਕਰ ਆਪਾਂ ਥੋੜ੍ਹੀ ਥੋੜ੍ਹੀ ਗੋਂਦ ਫਰਾਈ ਕਰਾਂਗੇ ਤਾਂ ਇਕੱਲਾ ਇਕੱਲਾ ਦਾਣਾ ਜਿਹੜਾ ਗੋਂਦ ਦਾ ਫਰਾਈ ਹੁੰਦਾ। ਬਸ ਇਹ ਵੀ ਹੋ ਗਈ, ਇਹਨੂੰ ਵੀ ਆਪਾਂ ਕੱਢ ਲੈਂਦੇ ਹਾਂ। ਹੁਣ ਮੈਂ ਕੜਾਹੀ ਦੇ ਵਿੱਚ ਤੇਲ ਜਿਹੜਾ ਪਹਿਲੇ ਵੀ ਪਿਆ ਸੀ, ਸੋਰੀ ਘਿਓ, ਤੇ ਮੈਂ ਹੋਰ ਘਿਓ ਇਹਦੇ ਵਿੱਚ ਪਾਇਆ। ਤੇ ਹੁਣ ਆਪਾਂ ਜਿਹੜੇ ਆਲੂ ਦੇ ਲੱਛੇ ਇਹ ਚੰਗੀ ਤਰ੍ਹਾਂ ਦੇ ਨਾਲ ਸੁੱਕ ਗਏ ਹੋਏ ਆ ਤੇ ਹੁਣ ਆਪਾਂ ਇਹ ਥੋੜ੍ਹੇ ਥੋੜ੍ਹੇ ਕਰਕੇ ਫਰਾਈ ਕਰ ਲੈਣੇ ਆ। ਆਲੂ ਦੇ ਲੱਛੇ ਜਿਹੜੇ ਇਹਨਾਂ ਨੂੰ ਵੀ ਥੋੜ੍ਹੇ ਥੋੜ੍ਹੇ ਕਰਕੇ ਫਰਾਈ ਕਰਨਾ। ਜੇਕਰ ਜ਼ਿਆਦਾ ਕੁਆਂਟਿਟੀ ਵਿੱਚ ਪਾਵਾਂਗੇ ਤੇ ਫਿਰ ਇਹ ਵੀ ਆਪਸ ਦੇ ਵਿੱਚ ਚਿਪਕ ਜਾਣਗੇ ਤੇ ਚੰਗੀ ਤਰ੍ਹਾਂ ਫਰਾਈ ਨਹੀਂ ਹੋਣਗੇ। ਇਸ ਕਾਰਨ ਥੋੜ੍ਹੇ ਥੋੜ੍ਹੇ ਆਲੂ ਦੇ ਲੱਛੇ ਪਾ ਕੇ ਇਹਨਾਂ ਨੂੰ ਫਰਾਈ ਕਰਨਾ। ਪਰ ਚੰਗੀ ਤਰ੍ਹਾਂ ਦੇ ਨਾਲ ਹਿਲਾਉਂਦੇ ਡੁਲਾਉਂਦੇ ਇਹਨਾਂ ਨੂੰ ਆਪਾਂ ਕ੍ਰਿਸਪੀ ਕਰ ਲੈਣਾ। ਔਰ ਇਸ ਟਾਈਮ 'ਤੇ ਮੈਂ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਕੀਤੀ ਹੋਈ ਸੀ। ਬਸ ਇਹ ਵੀ ਹੋ ਗਏ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਇਸੇ ਤਰੀਕੇ ਦੇ ਨਾਲ ਸਾਰੇ ਆਲੂ ਦੇ ਲੱਛੇ ਜਿਹੜੇ ਇਹ ਵੀ ਫਰਾਈ ਕਰ ਲੈਣੇ ਆ। ਇਸੇ ਕਾਰਨ ਮੈਂ ਤੁਹਾਨੂੰ ਮੋਟੇ ਵਾਲੇ ਕੱਦੂਕਸ ਦੇ ਨਾਲ ਕੱਦੂਕਸ ਕਰਨ ਲਈ ਬੋਲਿਆ ਸੀ ਆਲੂ ਦੇ ਲੱਛੇ। ਜਦੋਂ ਆਪਾਂ ਬਰੀਕ ਵਾਲੇ ਕੱਦੂਕਸ ਦੇ ਨਾਲ ਲੱਛੇ ਜਿਹੜੇ ਕੱਦੂਕਸ ਕਰਦੇ ਤਾਂ ਉਹ ਮਜ਼ਾ ਨਹੀਂ ਆਉਣਾ ਸੀ ਦੇਖਣ ਦੇ ਵਿੱਚ, ਨਾ ਹੀ ਖਾਣ ਦੇ ਵਿੱਚ। ਇੱਕਦਮ ਕ੍ਰਿਸਪੀ ਜਿਹੜੇ ਲੱਛੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1/4 ਚਮਚ ਸੇਂਧਾ ਨਮਕ, ਜਿਹੜਾ ਵਰਤ ਵਾਲਾ ਨਮਕ ਹੁੰਦਾ। ਜੇਕਰ ਤੁਸੀਂ ਘਰ ਖਾਣ ਦੇ ਲਈ ਇੱਦਾਂ ਹੀ ਬਣਾ ਰਹੇ ਹੋ ਤਾਂ ਫਿਰ ਤੁਸੀਂ ਦੂਸਰਾ ਨਮਕ ਵੀ ਪਾ ਸਕਦੇ ਹੋ ਜਿਹੜਾ ਆਪਾਂ ਆਮ ਖਾਂਦੇ ਹਾਂ।
ਜੇਕਰ ਵਰਤ ਲਈ ਬਣਾ ਰਹੇ ਹੋ ਤਾਂ ਫਿਰ ਸੇਂਧਾ ਨਮਕ ਪਾਇਓ। ਔਰ ਪੌਣਾ ਕੁ ਚਮਚ ਇੱਥੇ ਮੈਂ ਇਹਦੇ ਵਿੱਚ ਪੀਸੀ ਹੋਈ ਚੀਨੀ ਪਾ ਰਹੀ ਹਾਂ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ ਤੇ ਬਹੁਤ ਹੀ ਟੇਸਟੀ ਨਮਕੀਨ ਬਣ ਕੇ ਸਾਡੀ ਤਿਆਰ ਹੋ ਗਈ ਹੈ। ਜਿਨ੍ਹਾਂ ਨੇ ਵਰਤ ਰੱਖੇ ਹੋਏ ਆ, ਪਹਿਲੇ ਦਿਨ ਬਣਾ ਕੇ ਨਮਕੀਨ ਜਿਹੜੀ ਹੈ ਰੱਖ ਸਕਦੇ ਆ ਤੇ ਪੂਰਾ ਹਫਤਾ ਇਹਨੂੰ ਇੰਜੋਏ ਕਰ ਸਕਦੇ ਆ। ਸ਼ਾਮ ਨੂੰ ਚਾਹ ਦੇ ਨਾਲ ਜਾਂ ਸਵੇਰੇ ਜਦੋਂ ਵੀ ਤੁਹਾਡਾ ਦਿਲ ਕਰਦਾ, ਤੁਸੀਂ ਇਹਨੂੰ ਖਾਇਓ, ਬਹੁਤ ਸਵਾਦ ਲੱਗਦੀ ਹੈ ਖਾਣ ਦੇ ਵਿੱਚ। ਮੇਰੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਅਗਲੀ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।